ਇਕ ਓਅੰਕਾਰ ਸਤਿਗੁਰ ਪ੍ਰਸਾਦਿ ਰਾਗ ਸੂਹੀ ਸ਼ੰਤ ਮਹੱਲਾ ਪਹਿਲਾ ਘਰ ਚੌਥਾ ਜਿਨ ਕੀ ਆ ਤਨ ਦੇਖਿਆ ਇਕ ਰੂਪ ਨੇ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਿਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਸਾਰੀ ਸੰਗਤ ਜੀ ਸਿੱਖਾਂ ਨੂੰ ਪਰਸ਼ਨ ਮਹਾਰਾਜ ਅੱਗੇ ਕੀਤੇ ਹੈ ਕਿ ਜਗਤ ਨੂੰ ਮਾਰਾ ਵੇਖਦਾ ਕੌਣ ਹੈ ਤੇ ਕਰਦਾ ਕੌਣ ਹੈ ਸੰਮੁਖੇ ਗੁਰੂ ਸਾਹਿਬ ਜੀ ਉੱਤੇ ਬੰਦਿਆਂ ਨੇ ਗੋਸਤ ਕੋਸ ਲਾਉ ਸੁਹੀ ਚੰਤੂ ਯਾਰ ਬਹਿ ਹੋਇ ਮਹਾਰਾਜ ਉਠੇ ਪਹਿਲੇ ਕਾਰਸਾ ਚੌਥੇ ਕਾਰ ਸਰਦਾਰ ਵਿੱਚ ਜਨ ਕੀਆ ਤਨ ਦੇਖਿਆ ਜਿਸਵਾਇ ਗੁਰੂ ਨੇ ਭਾਈ ਜਗਤ ਪੈਦਾ ਕੀਤਾ ਹੈ ਉਸਨੂੰ ਦੇਖਿਆ ਪਾਲਣਾ ਕੀਤਾ ਹੈ ਉਸਨੂੰ ਦੇਖਿਆ ਪ੍ਰਕਾਸ਼ਣਾ ਕੀਤਾ ਹੈ ਜਾਕੀ ਧੰੜਾ ਲਾਇਆ ਸ਼ੈਰੇ ਜੰਤੂ ਜੈਸੀ ਜੈਸੀ ਵਾਸ਼ਨੇ ਸੀ ਰਾਰਸੀਪੁਰਖਾਂ ਨੂੰ ਉਦਮ ਦੇ ਤੁੰਦਿਆਂ ਚਲਾਤ ਹੈ ਕਾਂਸੀਪੁਰਖਾਂ ਨੂੰ ਆਸ਼ ਦੇ ਤੁੰਦਿਆਂ ਚਲਾਤ ਹੈ ਸ਼ਾਂਤਕੀਪੁਰਖਾਂ ਨੂੰ ਨਿਰਮਾਈ ਦੇ ਤੁੰਦਿਆਂ ਚਲਾਤ ਹੈ ਇਸ ਪ੍ਰਕਾਰ ਜਗਤ ਨੂੰ ਵਾਸ਼ਨਾ ਅੰਖਾਰ ਕਿੰਨਾ ਗੁਣਾ ਦੇ ਸੁਹਾਵਣਾ ਵਾਲੇ ਜਾਣ ਕੇ ਵੱਖੋ ਵੱਖ ਤੁੰਦਿਆਂ ਵਿੱਚ ਲਾ ਦਿੱਤਾ ਹੈ ਤਾਨ ਤੀਰ ਕਟ ਚਾਨਣ ਅਜੇ ਜਿਵੇਂ ਕੀ ਹੈ ਜਿਨ੍ਹਾਂ ਨੂੰ ਕੁਝ ਅਭਿਆਸ ਕੀਤਾ ਹੈ ਉਹਨਾਂ ਨੇ ਆਪਣੇ ਸਰੂਪ ਨੂੰ ਵੇਖਿਆ ਹੈ ਜਗ ਤੰਦੜੈ ਲਾ ਇਹ ਸਾਰਾ ਜਗ ਕਿੰਨਾ ਗੁਣਾ ਧੰਦਿਆਂ ਚ ਲਾਇਆ ਹੋਇਆ ਹੈ ਤਾਨ ਤੀਰੈ ਤਾ ਚਾਨਣ ਜਿਨ੍ਹਾਂ ਨੂੰ ਮਾਰੇ ਗੁਰਾਂ ਦੁਆਰਾ ਤੇਰੇ ਸਰੂਪ ਦਾ ਗਿਆਨ ਰੂਪੀ ਦਾਮ ਪ੍ਰਾਪਤ ਹੋਇਆ ਹੈ ਉਹਨਾਂ ਦੇ ਘਾਟਾਂ ਦਾ ਕਰਨ ਦੇ ਵਿੱਚ ਚਾਨਣ ਗਿਆਨ ਹੋਇਆ ਹੈ ਤਾਨ ਚਾਂਦੂ ਦੀਪਾ ਉਹਨਾਂ ਦੇ ਸਭ ਸਰੀਰ ਦੇ ਅੰਦਰ ਜਿਵੇਂ ਚੰਦਰਮਾ ਚੜ ਜਾਂਦਾ ਹੈ ਐਸ ਪ੍ਰਕਾਰ ਪ੍ਰਕਾਸ਼ ਹੋ ਆਉਂਦਾ ਹੈ ਤਨ ਚੰਨ ਵੀ ਪਾਇਆ ਤਨ ਸ਼ੂਖੋ ਮਨ ਦੇ ਅੰਦਰ ਵਰਾਗ ਰੂਪੀ ਚੰਦਰਵਾ ਦੀ ਪਾਇਆ ਪ੍ਰਕਾਸ਼ ਆਇਆ ਤਨ ਚੰਨ ਵੀ ਪਾਇਆ ਤਨ ਅੰਦਰ ਉਹਨਾਂ ਦੇ ਤਨ ਹੀ ਪਿਆਰੇ ਚੰਦਰਵਾ ਦੀ ਨਿਆਈ ਸਚੋ ਮਾਇਬ੍ਰਤੀ ਦਾ ਜਿਹੜਾ ਪ੍ਰਕਾਸ਼ ਹੈ ਨਾ ਸਾਰੇ ਅੰਦਰ ਜੋਤੀ ਰੂਪੀ ਪ੍ਰਕਾਸ਼ ਆਉਣਾ ਇਹ ਚੰਦਰਵਾ ਦੀ ਨਿਆਈ ਜਤੁਰ ਜਤੁਰ ਮਨੋਂ ਜਾਤੀ ਤੋਂ ਬ੍ਰਹਮ ਗਿਸ਼ਟਾਤੀ ਇਸ ਪ੍ਰਕਾਸ਼ ਸਚੋ ਮਾਇਬ੍ਰਤੀ ਵਿੱਚ ਹੈ ਚੰਦਰਮਾ ਗਿਆਨ ਪ੍ਰਕਾਸ਼ ਆਇਆ ਹੈ ਪਰਮੇਸ਼ਰ ਦਾ ਅਪਰੋਖ ਗਿਆਨ ਚੰਦੂ ਦੀਪ ਆਇਆ ਦਾਨ ਹਰ ਕੈ ਇਹ ਹਰੀ ਦੇ ਨਾਮ ਦੇ ਦਾਨ ਕਰਕੇ ਗੁਰਾਂ ਦੇ ਬ੍ਰਹਮ ਗਿਆਨ ਰੂਪੀ ਦਾਨ ਕਰਕੇ ਅਪਰੋਖ ਰੂਪੀ ਚੰਦਰਮਾ ਫਿਰ ਪਰੋਖ ਗਿਆਨ ਤੋਂ ਮਗਰੋਂ ਜਪਾਇਆ ਪ੍ਰਕਾਸ਼ ਆਇਆ ਦੁੱਖ ਅੰਧੇਰਾ ਉੱਥ ਗਿਆ ਉਸ ਵਿੱਚ ਜੰਮ ਮਰਨ ਦਾ ਦੁੱਖ ਅਗਿਆਮ ਦਾ ਅੰਧੇਰਾ ਇਹ ਸਾਰੇ ਉੱਠ ਕੇ ਚਲੇ ਗਿਆ ਉਹ ਸਿਰ ਦੇ ਵਿੱਚੋਂ ਗੁਣਾਂ ਜਾਨੇ ਲਾੜੇ ਨਾਲ ਤੋ ਹੈ ਇਹ ਜਾਨੀ ਆਪਦੇ ਜਿਹੜੇ ਗੁਣਾਂ ਜਾਨੇ ਹੈ ਤੁਹਾਡੀ ਤੁਸੀਂ ਮਹਾਰਾਜ ਆਬ ਲਾੜੇ ਬਣੇ ਹੋਇਓ ਆਪਦੇ ਨਾਲ ਜਿਹੜੇ ਗੁਣ ਪਦ ਪਾਵਨ ਦੀਨ ਧਿਆਲ ਤਾਰਕ ਇਹ ਗੁਣ ਜਾਨੀ ਸੋ ਰਹੀ ਹੈ ਇਹ ਲਾੜਾ ਪ੍ਰੇਸ਼ ਕਰੋ ਪਰਖ ਮੋਹਣੀ ਹੈ ਇਹਦਾ ਜਿਹੜੀਆਂ ਮੋਹਣੀਆਂ ਇਸਤਰੀਆਂ ਨੇ ਉਹ ਪਰਖ ਲੈਣੀ ਵੀ ਆ ਲਾੜਾ ਤੇ ਆ ਜਾਨੀਓ ਹੈ ਇਸੇ ਪ੍ਰਕਾਰ ਮੋਣੀਆਂ ਕਹਣ ਸੰਤ ਮਹਾਤਮਾ ਜੋ ਤਤਵੇਤੇ ਆ ਬ੍ਰਹਮ ਗਿਆਨੀ ਬ੍ਰਹਮਾਕਾਰ ਬ੍ਰਤੀ ਵਾਲੀਆਂ ਸਖੀਆਂ ਨੇ ਪਰਖ ਲਿਆ ਤੇ ਰੂਪ ਨੂੰ ਕਿ ਆਹ ਦਾ ਗੁਣ ਹੈ ਪਰਮੇਸ਼ਰ ਦੇ ਧਾਰਨ ਕੀਤੇ ਹੋਏ ਤੇ ਇਹ ਉਹਦੇ ਚ ਮਾਇਆ ਕਰਕੇ ਕਲਪੇ ਹੋਏ ਗੁਣ ਸਾਰੇ ਹੀ ਹਨ ਤੇ ਇਹ ਉਹਦਾ ਸਰੂਪ ਹੈ ਸਤ ਸਰੂਪ ਉਹ ਮੋਣੀਆਂ ਸੰਤਾਂ ਨੇ ਪਰਖ ਲਿਆ ਹੈ ਨਿਸ਼ਚੈ ਕਰ ਲਿਆ ਹੈ ਵਿਆਹ ਹੋਆ ਸੂਰਸੇਤੀ ਵਿਆਹ ਵੀ ਨਾ ਪੂਰਵ ਦਾ ਹੈ ਨਾ ਪ੍ਰਾਪਤੀ ਦਾ ਗੁਰਾਂ ਦੁਆਰਾ ਪਹਿਲਾ ਜੋ ਪਰਮੇਸ਼ਰ ਦੇ ਸਰੂਪ ਦੀ ਸਖਿਆਤ ਤਾਂ ਹੋਣੀ ਹੈ ਅਪੇਟਾ ਹੋਣੀ ਹੈ ਇਹ ਵਿਆਹ ਹੋਇਆ ਸੂਦਾ ਦੇ ਸਹਿਤ ਤਾਂ ਕਿ ਸਬਦੀ ਆਇਆ ਇਹ ਪੰਜਾਂ ਸ਼ਬਦਾਂ ਦੇ ਨਾਲ ਆਇਆ ਪੰਜ ਸਵਤੰਤੀ ਆਦਿਕੋ ਦਸਵੇਂ ਦੁਆਰ ਦੇ ਬਾਜੇ ਕੋਈ ਪੰਜ ਸਬਦੀ ਆਇਆ ਪੰਜ ਸਖ ਸੰਤੋਖ ਬਾਜੀਆਂ ਦੇ ਨਾਲ ਪੰਜ ਸੰਤ ਜਿਹੜੇ ਸ਼ਬਦੀ ਕਮਾਈ ਕਰਨ ਵਾਲੇ ਹੈ ਤਤ ਵਿਚੇ ਨਾਲ ਮਿਲ ਕੇ ਆ ਕੇ ਸਖਿਆਤ ਹੋਇਆ ਹੈ ਪੰਜ ਚੇਤਨ ਜੋ ਸਗਦੀ ਸੰਸਾਰ ਨੂੰ ਰਚਣ ਵਾਲਾ ਹੈ ਉਹ ਆ ਕੇ ਸ਼ਬਦ ਬ੍ਰਹਮੋ ਕਿਸ ਗੀਆ ਕਿਸ ਖਿਆਤ ਹੋ ਗਿਆ ਹੈ ਇਹਨ ਕੀਆ ਤਨ ਦੇਖਿਆ ਕੇ ਭਾਈ ਜਿਨ੍ਹਾਂ ਨੇ ਕੋਈ ਅਭਿਆਸ ਕੀਤਾ ਉਹਨੇ ਉਸ ਰਾਇਗੂ ਦੇ ਸੁਪਨੇ ਵੇਖਿਆ ਹੈ ਕਾਹ ਤੰਦੜਾ ਲਾਇਆ ਮੋਤੀ ਦਾ ਜੰਗ ਤਾਂ ਤਿਰਗਉ ਰੂਪ ਤੰਦਿਆਂ ਵੀ ਕੀ ਲਾਇਆ ਹੋਇਆ ਜਾਣਦੇ ਹਨ ਗੁਰਮੁਖ ਆਉਂ ਬਲੇ ਹਾਰ ਸੱਜਣਾ ਅਸੀਂ ਉਹਨਾਂ ਮੋਹਣੀਆਂ ਸੱਜਣਾ ਸੰਤਾਂ ਤੋਂ ਬਲੇ ਹਾਰ ਜਾਣੇ ਹਨ ਮੀਤਾ ਅਵਰੀਤਾਂ ਜਿਨ੍ਹਾਂ ਮਤਰਾ ਸੱਜਣਾ ਨਹੀਂ ਹੋਰ ਹੀ ਰੀਤਾਂ ਹਨ ਗੀਆਂ ਉਹ ਵੈਰ ਕਰਨ ਵਾਲਿਆਂ ਦਾ ਵੀ ਭਲਾ ਹੀ ਲੋੜਦੇ ਰਹਿੰਦੇ ਹਨ ਰਾਗ ਕਿਸੇ ਨਾਲ ਨਹੀਂ ਕਰਦੇ ਮਿੱਤਰ ਸੁਖੇਕਤਾ ਵਾਲੀ ਦ੍ਰਿਸ਼ਟੀ ਰੱਖਦੇ ਆ ਇਸ ਪ੍ਰਕਾਰ ਅਵਰ ਹੋਰੀ ਰੀਤਾ ਹਨ ਅਵਰ ਮੂਰੀਤਾ ਖਾਲੀ ਕਰਦੇ ਪਾਉਨ ਆਨੰਦ ਨੂੰ ਇਹੋ ਤਾਂ ਜੈਨ ਸਿਉ ਗਾੜੇ ਆ ਇਹ ਕੰਮ ਸੁਖੂ ਸਾਡਾ ਮਨ ਜਿਨ੍ਹਾਂ ਦੇ ਸੰਤਾਂ ਦੇ ਨਾਲ ਗਾੜਿਆ ਮਿਲਿਆ ਹੋਇਆ ਹੈ ਮਨ ਲੀੜਾ ਦਿੱਤਾ ਉਹਨਾਂ ਸੰਤਾਂ ਨੂੰ ਮਨ ਆਪਣਾ ਦੇ ਦੁੱਤਾ ਹੈ ਤੇ ਸਤਗੁਰਾਂ ਨੂੰ ਤੇ ਉਹਨਾਂ ਦੇ ਪਾਸੋਂ ਗਿਆਨ ਲੈ ਲਿਆ ਹੈ ਜੀ ਆ ਤਾਂ ਦਿਆ ਮਾਨ ਜਿਨ ਤੇ ਜਿਨ੍ਹਾਂ ਸੰਗਾਂ ਨੂੰ ਮਨ ਦਿੱਤਾ ਹੈ ਤੇ ਮਾਨ ਮੰਨਣ ਗਿਆਨ ਲੈ ਲਿਆ ਹੈ ਉਹਨਾਂ ਦੇ ਪਾਸ ਓ ਤੇ ਸੱਜਣ ਸੇ ਸੱਜਣ ਕਿਉ ਵਿਸਰਹਿ ਉਹ ਸੱਜਣ ਸੰਤ ਧੰਗਤ ਮਾ ਰਹੇ ਬੇ ਪਿਆਰੇ ਸਾਨੂੰ ਕਿਉ ਭੁੱਲਣਾ ਹਰ ਉਹਨ ਕੀਤੇ ਕਰਦੇ ਰਹੀਏ ਸਤਗੁਰਾਂ ਸੰਤਾਂ ਨੂੰ ਜਿਨ ਦੇਸੀ ਆਇਆ ਹੋਏ ਰਲੀਆਂ ਜਿਨਾਂ ਦੇ ਦ੍ਰਿਸ਼ਟੀ ਚ ਆਉਣ ਨਾਲ ਖੁਸ਼ੀਆਂ ਹੋ ਜਾਂਦੀਆਂ ਦੇਸ ਤਰਫ ਆਉਣੇ ਕਰਕੇ ਵੀ ਬਰਮਾਕਾਰ ਬਿੱਤੀ ਹੋਈਆਂ ਜੀ ਖੁਸ਼ੀਆਂ ਚੜ ਜਾਂਦੀਆਂ ਹਨ ਉਹ ਹੀ ਰਗੀਆਂ ਖੁਸ਼ੀਆਂ ਜੀ ਤੇਤੀ ਗਹਿ ਰਹੇ ਉਹਨਾਂ ਪਿਆਰਿਆਂ ਨੂੰ ਹਿਰਦੇ ਦੇ ਨਾਲ ਗ੍ਰਹਿਣ ਕਰ ਰੱਖੀਏ ਪਿਆਰ ਦੇ ਨਾਲ ਜੀ ਹਿਰਦੇ ਦੇ ਨਾਲ ਉਹਨਾਂ ਗੁਣਾਂ ਨੂੰ ਗ੍ਰਹਿਣ ਕਰ ਰੱਖੀਏ ਅਗਲ ਗੁਣ ਆਪਗਣ ਨਾ ਕੋਈ ਸਾਨੂੰ ਮਹਾਰਾਜ ਦੇ ਪਿਆਰੇ ਜਿੰਨੇ ਜ ਸਾਰੇ ਗੁਣੇ ਗੁਣ ਹਨ ਵਾਹਿਗੁਰੂ ਦੀ ਪ੍ਰਾਪਤੀ ਦੇ ਅਗੁਣ ਕੰਮ ਕਰੋ ਦਾ ਕੋਈ ਵੀ ਹੈ ਨਹੀਂ ਜਿੰਨਾ ਵਿੱਚ ਉਹ ਹੈ ਨੀਤਾ ਨੀਤਾ ਉਹ ਨਿਤਨੇ ਤੁਹਾਾਰੇ ਦੇ ਪਿਆਰੇ ਨਿਤਵਤਾਰ ਸੰਤ ਹੋਣ ਦੁਨੀਆ ਦੇ ਤਾਰਨ ਦੇ ਰਾਹ ਤੇ ਮਾਰਾ ਨੂੰ ਇਹ ਜੀਵਨ ਬਣਾਏ ਹੈ ਉਹ ਹੈ ਨੀਤਾ ਨਿਤ ਰੂਪ ਨੂੰ ਪਛਾਨਣ ਵਾਲੇ ਅਨਿਤ ਰੂਪ ਜਗਤ ਤੋਂ ਮਿੱਤਲੀ ਬਰਮਨ ਜਾਨੇ ਵਾਲੇ ਮਿੱਤਲੇ ਕੋਹਣ ਹਮੇਂ ਆਉਂ ਬਲੇ ਹਾਰੀ ਸੱਜਣ ਅਸੀ ਬਲੇ ਹਾਰ ਗਈ ਉਹਨੋ ਪਿਆਰੇ ਸੁਜਣੋ ਸੰਤਾਨ ਤੋਂ ਰੀਸਾ ਅਵਰੀਸਾ ਜਿਹੜੇ ਮਿਨੀ ਹੋਰ ਹੀ ਦਿੱਤਾ ਹੈ ਅਗਰ ਵੀ ਰੀਤ ਤੂੰ ਝਟਾਉਣ ਵਾਲੇ ਅਲੀ ਰਖਣ ਵਾਲੇ ਗੁਨਾ ਕਾ ਹੋਵੇ ਵਾਸਲਾ ਕੇ ਪਿਆਰੇ ਜੀ ਤੇਰੇ ਦਾਸ ਵੀ ਸਰਦਾਰੂਪੀ ਗੁਨਾ ਦਾ ਵਾਸਲਾ ਦੱਬਾ ਹੋਵੇ ਤੇਰੇ ਕੋਲੇ ਵਾਸ਼ਨਾ ਜਿਹੇ ਚੁਲਿਏ ਡੱਬੇ ਵਿੱਚੋਂ ਨਾਪਾ ਜਿਵੇਂ ਕਸੂਰੀ ਦਾ ਨਾਪਾ ਹੁੰਦਾ ਹਰਨ ਦੀ ਨਾਭੀ ਵਿੱਚੋਂ ਇਉ ਗੁਣਾਂ ਦਾ ਜੇ ਕੋਲੇ ਦੱਬਾ ਹੋਵੇ ਤੇਰੇ ਕਦ ਵਾਸ ਲਈ ਜਾ ਉਹਨਾਂ ਗੁਣਾਂ ਨੂੰ ਹਿਰਦੇ ਚੋਂ ਕੱਢ ਕੇ ਰਸਨਾਦਾਰਾ ਪਰਗਟ ਕਰਕੇ ਵਾਸ ਵਾਸ਼ਨਾ ਭਗਤੀ ਰੂਪੀ ਖੁਸ਼ਬੂ ਲੈਣੀ ਚਾਹੀਦੀ ਹੈ ਲੋਕੋ ਕੇ ਨਹੀਂ ਰੱਖਣੇ ਚਾਹੀਦੇ ਗੁਣ ਜੇ ਗੁਣ ਹੋਵਨ ਸਾਜਣੇ ਇਹ ਸਜਣਾ ਜੇ ਗੁਣ ਸਭ ਸੰਤੋਖ ਦਿਆ ਤਰੋਂ ਗਿਆਨ ਆਦੋ ਗੁਰੂ ਕੋਣ ਮਿਲ ਸਾਜ ਕਰੀਏ ਸਜਣ ਸੰਤਾਂ ਨਾਲ ਮਿਲ ਕਰਕੇ ਉਹਨਾਂ ਤੋਂ ਗਿਆਨ ਦੀ ਪ੍ਰਾਪਤੀ ਕਰੀਏ ਇਸ ਪ੍ਰਕਾਰ ਸਾਂਝ ਕਰਨਾ ਕਰੀਏ ਸਾਂਝ ਕਰੀ ਜੈ ਗੁਣ ਹੈ ਕੀ ਸਤ ਸੰਤੋਖ ਗਿਆ ਘਰੋਂ ਵਿਚਾਰ ਆਵੇ ਗੁਣਾਂ ਦੀ ਸਾਂਝ ਕਰੀਏ ਉਹਨਾਂ ਦੇ ਨਾਲ ਗਿਆਨ ਆਦਿਕ ਪ੍ਰਾਪਤ ਕਰੀਏ ਉਹਨਾਂ ਨਾਲ ਮਿਲ ਕੇ ਛੂਟ ਆਵਗਣ ਚੱਲੀਏ ਜਿਹੜੇ ਔਗਣੋਂ ਛੱਡ ਕੇ ਇੱਥੇ ਦੁਨੀਆ ਜੀ ਚੱਲੀਏ ਨਾਲ ਨਾਲ ਲਜਾਈਏ ਪ੍ਰਲੋਕ ਵਾਸਤੇ ਕਿਸ ਕਰਕੇ ਗਾਲ ਤੇ ਜੀਰ ਪਹਿਣ ਉਗਣ ਨਹੀਂ ਛੱਡ ਕੇ ਚੱਲਣਾ ਚਾਹੀਦਾ ਐਸਾ ਜੀਵਨ ਬਣਾਉਣਾ ਚਾਹੀਦਾ ਹੈ ਪਹਿਰੇ ਪਟੰਬਰ ਕਰ ਆਡੰਬਰ ਅਗੇ ਪਹਿਰੇ ਪਟੰਬਰ ਪਸ਼ਮੀਨੇ ਜਿਵੇਂ ਜਾਨੀ ਵਸਤਰ ਪੈਰ ਦੇ ਅਟ ਦੇ ਰੇਸ਼ਮਾਦ ਕਾਂ ਦੇ ਅਗੰਬਰ ਉਦਮ ਕਰਕੇ ਇਸੇ ਪ੍ਰਕਾਰ ਪ੍ਰੇਮ ਰੂਪੀ ਗਿਆਨੂਕੀ ਪਟੰਬਰ ਪਸ਼ਮੀਨੇ ਦਾ ਵਸਤਰ ਪੈਰੇ ਪਟੂ ਦਾ ਪ੍ਰੇਮ ਦਾ ਵਸਤਰ ਰੇਮ ਪਟੋਲਾ ਚਹਿ ਦਿੱਤਾ ਕਿ ਗਿਆਨੂਕੀ ਪਸ਼ਮੀਨੇ ਦਾ ਵਸਤਰ ਪਹਿਰਨਾ ਕਰੀਏ ਕਰ ਆਦੰਬਰ ਉਦਮ ਕਰੀਏ ਗਿਆਨ ਦੇ ਰੂਪ ਦੀ प्रेम ਦੀ ਪ੍ਰਾਪਤੀ ਵਾਸਤੇ ਐਸੀ ਬਣਾਵਟ ਬਣਾਈਏ ਸਾਧਨਾ ਦੀ ਆਪਣਾ ਪੇੜ ਮੱਲੀ ਹੈ ਆਪਣਾ ਪੇੜ ਕਾਣੇ ਰੂਪ ਰੂਪੀ ਪੇੜ ਉਸ ਨੂੰ ਮੱਲੀਏ ਮੰਨ ਲੈਣਾ ਚਾਹੀਦਾ ਪਹਿਲਵਾਨ ਜਿਹੜੇ ਹੁੰਦੇ ਐ ਜਿਵੇਂ ਅਸਤੇ ਨੂੰ ਆਪਣੇ ਪਿੰਡ ਨੂੰ ਮੱਲ ਕੇ ਆਪਣੀ ਜਿੱਤ ਪ੍ਰਾਪਤ ਕਰਦੇ ਐ ਇਹ ਮਨੁੱਖਾ ਜਨ ਵੀ ਕਰਤਾ ਨੂੰ ਪੇੜ ਮਿਲਿਆ ਹੋਇਆ ਹੈ ਪਹਿਲਵਾਨ ਲਈ 쿠ਸੀ ਦਾ ਥਾਂ ਹੈ ਇਹ ਜਿਹ ਪਹਿਲਵਾਨ ਬਣ ਕੇ ਕਾਮਕੁਰ ਨੂੰ ਗਰਦਨੀ ਖੂਨ ਥੱਲੇ ਮਾਰੀਏ ਚਲਾ ਕੇ ਸਦਸੰਤੋਖ ਦਿਆ ਕਰਵਾਵੇ ਗੁਣਾ ਦੇ ਮਲ ਪਹਿਲਵਾਨ ਬਣ ਕੇ ਉਹਨਾਂ ਦੀ ਜਿੱਤ ਕਰਾਈਏ ਅਗਿਆਨ ਦੀ ਨਿਵਰਤੀ ਕਰੀਏ ਗਿਆਨ ਦੀ ਪ੍ਰਾਪਤੀ ਕਰੀਏ ਇਸ ਪ੍ਰਕਾਰ ਆਪਣਾ ਸੂਪ ਵੀ ਪੜ ਜੋ ਬਾਜੀ ਹੈ ਉਹਨੂੰ ਮਲਣਾ ਕਰੀਏ ਜਿੱਥੇ ਜਾਏ ਵਹੀਏ ਪਹਲਾ ਕਹੀਏ ਜਿੱਥੇ ਉਹ ਸਾਧ ਸੰਗਤ ਜਾ ਕੇ ਬੈਠੀ ਹੋਏ ਉੱਥੇ ਕਿਹਦੇ ਭਲੇ ਕਰਨ ਵਾਲਾ ਬਚਨ ਬੋਲਿਏ ਕਿਸੇ ਨੂੰ ਬਿਦਨ ਪਾਉਣ ਵਾਲਾ ਜਿਹੜਾ ਦੁੱਖਦਾਇਕ ਵਾਕ ਨਹੀਂ ਬੋਲਣਾ ਚਾਹੀਦਾ ਭਲਾਈ ਵਾਲਾ ਬਚਨ ਬੋਲੀਏ ਜਿੱਥੇ ਵੀ ਜਾ ਕੇ ਬੈਠੀਏ ਝੋਲ ਅੰਮ੍ਰਿਤ ਦੀ ਜੈ ਝੋਲ ਕਰਕੇ ਭਾਈ ਬੂਰ ਨੂੰ ਜਦ ਪਾਣੀ ਤੇ ਬੂਰ ਆਇਆ ਹੁੰਦਾ ਉਹਨੂੰ ਝੋਲਾ ਦੇ ਕੇ ਹੱਟਦੇ ਨਾਲ ਇਸ ਪ੍ਰਕਾਰ ਜੋ ਫਿਰ ਅੰਮ੍ਰਿਤ ਜਿਹੜਾ ਅੰਦਰੋਂ ਗਿਆਨ ਹੈ ਉਸ ਨੂੰ ਪੀ ਲਈਦਾ ਇਹ ਵੀ ਸਭ ਸੰਗਤ ਜੀ ਸੰਗਤ ਦੇ ਅੰਦਰ ਜਿਹੜੇ ਪਦਾਰਥ ਪ੍ਰਾਪਤ ਹੋਣੇ ਬੂਰ ਦੀ ਨਹੀਂ ਆਈ ਹੈ ਇਹਨਾਂ ਵਿਚਾਰੂ ਪੀ ਅੱਠਾਂ ਦੇ ਝੂਲਾ ਦੇ ਕੇ ਅੰਮ੍ਰਿਤ ਜੋ ਪ੍ਰਵੇਸ਼ ਦੇ ਨਾਮ ਦਾ ਆਨੰਦ ਹੈ ਉਹਨੂੰ ਪੀਣਾ ਚਾਹੀਦਾ ਹੈ ਕਲੇ ਪਦਾਰਥਾਂ ਨੂੰ ਖਾਤੀ ਕੇ ਨਿਸੋਂ ਰਹਿਣਾ ਚਾਹੀਦਾ ਗੁਨਾ ਕਾ ਹੋਵੇ ਬਾਸਲਾ اے ਪਿਆਰੇ ਇਸਪੁਰ ਕਾ ਜੇ ਕੋਈ ਥੋਡੇ ਕੋਲੇ ਗੁਨਾ ਦਾ ਵਾਸ਼ਨਾ ਲੈਣ ਹੋਇ ਦੱਬਾ ਹੋਵੇ ਖੁਸ਼ਬੂ ਰੂਪ ਕੱਢ ਬਾਸ ਲਈ ਜੇ ਉਹਨੂੰ ਕੱਢ ਜ਼ੁਬਾਨ ਦੁਆਰਾ ਤਰਨ ਕਰਕੇ ਹਿਰਦੇ ਚੋਂ ਪ੍ਰਮੇਸ਼ਰ ਵਿਪາກਤੀ ਨੂੰ ਮਾਸ਼ਨਾ ਲੈਣੀ ਚਾਹੀਦੀ ਹੈ ਆਪ ਕਰੇ ਤਾਂ ਕੀ ਹੈ ਕਿਉਂ ਕਿ ਆਰੋ ਪਰਮੇਸ਼ਰ ਆਪ ਹੀ ਸਾਰੇ ਜਗਤ ਨੂੰ ਪੈਦਾ ਕਰਦਾ ਉਸ ਤੋਂ ਬਿਨਾ ਕਿਨੂੰ ਜਾ ਕੇ ਆਖੀਏ ਹੋਰ ਕਰੇ ਨਾ ਕੋਈ ਕਰਨ ਕਰਨ ਸਮਰੱਥ ਨਹੀਂ ਹੈ ਜਿਹੜਾ ਆਪਣੇ ਸੂਪ ਨੂੰ ਅਨੁਭਵ ਕਰਦਾ ਹੈ ਆਪ ਕਰੇ ਉਹ ਆਪਣੇ ਆਪ ਸੂਪ ਹੀ ਸਾਰਿਆਂ ਚ ਅਨੁਭਵ ਕਰਦਾ ਹੈ ਉਹ ਕਿਸ ਨੂੰ ਜਾ ਕੇ ਦੂਸਰੇ ਦੀਆਂ ਅੱਖੇ ਹੋਰ ਕਰੇ ਨਾ ਕੋਈ ਹੋਰ ਕੋਈ ਕਰਨ ਕਰੁ ਸੰਵਰਾਠੀ ਨਹੀਂ ਐਸੇ ਸਰੂਪ ਨੂੰ ਜਾਣ ਕੇ ਉਹ ਮਸਤ ਹੋ ਰਹੇ ਹਨ ਅੱਖ ਨੂੰ ਤਾਂ ਕਉ ਜਾਈਏ ਇਹ ਭਾਈ ਉਹ ਦਾ ਤਰੂ ਬ੍ਰਹਮ ਹੈ ਅੱਖ ਨੂੰ ਤਾਂ ਉਸ ਨੂੰ ਜਾਈਏ ਇਹ ਭੁੱਲੜਾ ਹੋਈ ਇਹ ਭੁੱਲਿਆ ਹੋਇਆ ਹੋਵੇ ਭੁੱਲ ਗਿਆ ਹੋਵੇ ਉਹਦਾ ਅੰਤਰ ਜਾਨੀ ਹੈ ਘਟ ਘਟ ਕੇ ਅੰਤਰ ਕੀ ਜਾਣ ਤਾ ਭੁੱਲੋ ਹੈ ਉਹ ਤਾਂ ਉਹ ਲੈ ਰਿਹਾ ਵਿਚ ਕੀ ਆ ਸੋ ਕੋਈ ਕਰਤਾ ਆਪਨੇ ਭੁੱਲਾ ਜੇ ਹੋਏ ਭੁੱਲਾ ਜਾਏ ਕਹੀ ਜੇ ਹੋਏ ਭੁੱਲਾ ਜਾਏ ਕਹੀ ਜੇ ਤਾ ਭਾਈ ਭੁੱਲ ਕਰਦਾ ਹੋਵੇ ਸਾਈ ਭੁੱਲ ਕਰਦਾ ਹੋਵੇ ਆਪਣੇ ਗਿਆਨ ਨੂੰ ਭੁੱਲਿਆ ਹੋਵੇ ਤਾਂ ਤਾਂ ਜਾ ਕੇ ਉਸ ਨੂੰ ਰਹਿ ਦੇਈਏ ਇਸ ਕਈ ਬਿਮਾਰ ਤੁਸੀਂ ਭੁੱਲ ਗਏ ਹੋ ਆਪ ਕਰਤਾ ਕਿਉ ਕਰਤਾ ਦੁੱਖ ਦਾ ਆਪਾਈ ਹੰਤੂ ਜਾਵੀ ਉਹ ਕਿਵੇਂ ਭੁੱਲੇਗਾ ਕਦੇ ਭੁੱਲਣ ਵਾਲਾ ਨਹੀਂ ਹੈ ਸੁਣੇ ਦੇਖੇ ਬਾਜ ਕਹਿਆ ਉਹ ਪਰਮੇਸ਼ਰ ਐਸਾ ਹੈ ਸਾਗ ਸੰਗਜੀ ਸੁਣੇ ਦੇਖੇ ਸੁਣ ਤੋਂ ਬਿਨਾ ਹੈ ਦੇਖਣ ਤੋਂ ਬਿਨਾ ਹੈ ਕਹਿਣ ਤੋਂ ਬਗੈਰ ਹੈ ਤਾਨ ਅਣ ਮੰਗਿਆ ਜੇ ਦੇਖੋ ਸਾਰਿਆਂ ਨੂੰ দান ਦਈ ਜਾਂਦਾ ਜਿਨਾ ਮੰਗੇ ਤੂੰ ਮੰਗਤਾ ਮਾਮ ਬਾਪ ਸੂਪਾਦਕ ਜਿਹੜੀਆਂ ਚੀਜ਼ਾਂ ਹਨ ਦੁੱਖਾਦਕੇ ਮੰਗੇ ਨਹੀਂ ਮਿਲਦੇ ਇਹ ਸਭ ਨੂੰ ਆਪੋਂ ਦੋਈ ਜਾਂਦਾ ਪਰ ਅਰਬ ਦੇ ਅਨਸਾਰ ਉਹ ਪਰਿਸ਼੍ਰੇਸ਼ੇ ਪ੍ਰਕਾਰ ਸੁਣੇ ਦੇਖੇ ਬਾਝ ਕਹਿਆ ਸੁਣੇ ਦੇਖੇ ਬਾਝ ਕਹਿਆ ਇਹ ਗੱਲ ਸੁਣੀ ਦੀ ਹੈ ਕਿ ਦੇਖਿਆ ਨਹੀਂ ਜਾਂਦਾ ਕਿਹਾ ਨਹੀਂ ਜਾਂਦਾ ਹੈ ਉਸ ਰੂਪ ਦਾਣ ਅਣ ਮੰਗਿਆ ਦਿਨ ਤੇ ਦਾਨ ਸਾਰਿਆਂ ਨੂੰ ਬਿਨਾਂ ਦੀ ਅਣ ਮੰਗੇ ਤੋਂ ਦੋਈ ਜਾਂਦਾ ਹੈ ਅਣ ਮੰਗ ਕਰੀ ਜਾਂਦਾ ਦਾਨ ਦੇ ਕੇ ਦਾਨ ਅਣ ਮੰਗਿਆ ਜਿਹੜੇ ਜੋ ਸੰਤ ਮਹਤਮਾ ਅਣ ਮੰਗਾ ਚਾਹ ਹਨ ਉਹਨੂੰ ਬ੍ਰह्म ਗਿਆਨ ਦਾ ਦਾਣ ਦੇ ਜਾਂਦਾ ਆ ਪਰਮੇਸ਼ਰ ਅਨਮੰਗ ਹੈ ਇਹ ਦਾਣ ਸਾਰੇ ਨੂੰ ਦੇਈ ਜਾਂਦਾ ਸੁਣੇ ਦੇਖ ਬਾਜ ਕਹੇ ਹੈ ਜਿਸ ਦੀ ਕਿਰਪਾ ਕਰਕੇ ਅਸੀਂ ਕੰਨਾਂ ਨਾਲ ਸੁਣਦੇ ਆ ਅੱਖਾਂ ਨਾਲ ਵੇਖਦੇ ਆ ਤੇ ਕਹਿੰਦੇ ਹਾਂ ਉਹ ਇਹਨਾਂ ਇੰਦਰੀਆਂ ਆਦ ਕਹਿੰਦੇ ਬਾਜ ਰਹਿਤ ਹੈ ਕਿ ਇਹ ਇੰਦਰਕ ਰੂਪ ਬ੍ਰह्म ਹੈ ਤਾਂ ਅਣ ਮੰਗਿਆ ਜਿੰਨੇ ਦੇ ਕੇ ਅਣ ਮੰਗ ਕਰ ਦਿੰਦਾ ਉਹ ਪਰਮੇਸ਼ਰ ਆਪ ਅਣ ਮੰਗ ਹੈ ਤੇ দান ਸਾਰਿਆਂ ਨੂੰ ਦੀ ਜਾਂਦਾ ਐਸਾ ਉਹ ਪਰਮੇਸ਼ਰ ਹੈ ਆਪਕੇ ਤੋਂ ਮੰਗਣ ਦੀ ਇੱਛਾ ਨਹੀਂ ਰੱਖਦਾ ਸਦਾ ਆਜਾ ਹੈ ਜਿਨ੍ਹਾਂ ਨੂੰ দান ਦਿੰਦਾ ਹੈ ਉਹਨੂੰ ਫਿਰ ਮੰਗਣ ਦੀ ਲੋਗਾ ਨਹੀਂ ਰਹਿਂਦਾ ਐਸੀ ਬਖਸ਼ੀ ਬ੍ਰਹਮ ਗਿਆਨ ਦੀ ਕਰ ਦਿੰਦਾ ਹੈ দান ਦੇ ਦਾਤਾ జగ ਵਿਧਾਤਾ ਇਹ ਭਾਈ ਉਹ দান ਸਾਰਿਆਂ ਨੂੰ ਦੇਣ ਵਾਲਾ ਹੈ ਉਹ ਦਾਤਾ ਹੈ ਅਤੇ ਜਗਤ ਦਾ ਕਰਮ ਫਲ ਪ੍ਰਦਾਤਾ ਵੀ ਇਹ ਜੇ ਕਰਮ ਕਰਦੇ ਜੀਵ ਹੈ ਉਹਦੇ ਕਰਮਾਂ ਅਨਸਾਰ ਫਲ ਵੀ ਦਿੰਦਾ ਹੈ ਨਾਨਕਾ ਸੱਚ ਸੋਈ ਸਤਿਗੁਰੂ ਜੀ ਕਹਿੰਦੇ ਉਹ ਸੱਚਾ ਹੈ ਸੋਈ ਉਹ ਸਰੂਪ ਆਪਣਾ ਹੈ ਬਾਤ ਕਰੇ ਕਿਸ ਆਖੀ ਹੈ ਇਹ ਵੀ ਜਗਤ ਨੂੰ ਪਹਜਿਆ ਕਰਦਾ ਕਿੰਨੂ ਜਾ ਕੇ ਰਹਿ ਦਈਏ ਉਸ ਤੋਂ ਬਿਨਾ ਹੋਰ ਕਰੇ ਨਾ ਕੋ ਕੋਰ ਉਸ ਤੋਂ ਬਚਾਰ ਕਰਨ ਵਾਲਾ ਕੋਈ ਨਹੀਂ ਹੈ